ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਠੀਕ ਆ ਜੀ, ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਆ, ਉਹ ਕਈ ਭੈਣਾਂ ਦੀਆਂ ਡਿਮਾਂਡਾਂ ਆ ਰਹੀਆਂ ਸੀ ਵੀ ਤੁਸੀਂ ਜਿਹੜਾ ਲਾਈਨਿੰਗ ਵਾਲਾ ਪਲਾਜੋ ਦੇ ਉੱਪਰ ਦੁਬਾਰੇ ਵੀਡੀਓ ਬਣਾਓ, ਹਨਾ। ਝੋਲੀ ਦੀ ਕਈਆਂ ਭੈਣਾਂ ਨੂੰ ਦਿੱਕਤ ਆਉਂਦੀ ਸੀ ਜਾਂ ਕਈ ਚੀਜ਼ਾਂ ਦੀ ਨਹੀਂ ਸਮਝ ਆਈ, ਹਨਾ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ ਵੀ ਕਈ ਭੈਣਾਂ ਦੇ ਜਿਹਨੇ ਫੋਨ ਆਉਂਦੇ ਰਹਿੰਦੇ ਵੀ ਤੁਹਾਡਾ ਕਿਹੜਾ ਪਿੰਡ ਆ, ਤੁਸੀਂ ਕਿੱਥੋਂ ਆ, ਹਨਾ। ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਠੀਕ ਆ ਜੀ, ਪੰਜਾਬ ਦੇ ਵਿੱਚ ਹੀ ਰਹਿ ਜਾਂਦਾ ਇਹ। ਜੇ ਕੋਈ ਬਾਹਰਲੀ ਕੰਟਰੀ ਦੇ ਵਿੱਚ ਬੈਠਾ ਦੇਖ ਰਿਹਾ ਤਾਂ ਜੇ ਤੁਸੀਂ ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੋਂ ਆਉਣਾ ਤਾਂ ਇੱਥੋਂ ਮੇਰਾ ਪਿੰਡ ਸਿਰਫ 4 ਕਿਲੋਮੀਟਰ ਦੂਰੀ 'ਤੇ ਆ। ਜੇ ਕਿਸੇ ਭੈਣ ਨੇ ਜਾਂ ਭਰਾ ਨੇ ਬਠਿੰਡੇ ਵਾਲੀ ਸਾਈਡ ਤੋਂ ਆਉਣਾ ਕੋਈ ਕੰਮ ਕਰਵਾਉਣ ਵਾਸਤੇ, ਹਨਾ, ਉਹ ਬਠਿੰਡੇ ਵਾਲੀ ਸਾਈਡ ਤੋਂ ਬਿਲਕੁਲ ਥਰਮਲ ਪਲਾਂਟ ਦੇ ਕੋਲੋਂ ਸੜਕ ਪਾੜਦੀ ਆ, ਉੱਥੋਂ 5 ਕਿਲੋਮੀਟਰ ਦੂਰੀ 'ਤੇ, ਹਨਾ। ਸਿਵੀਆਂ ਦੇ ਵਿੱਚ ਤੁਸੀਂ ਆ ਕੇ ਕਿਸੇ ਨੂੰ ਪੁੱਛ ਸਕਦੇ ਹੋ, ਹਨਾ, ਵੀ ਅਸੀਂ ਗੋਰੇ ਟੇਲਰ ਦੇ ਕੋਲੇ ਜਾਣਾ, ਉਹ ਤੁਹਾਨੂੰ ਸਿੱਧਾ ਆਪਣੀ ਦੁਕਾਨ 'ਤੇ ਭੇਜ ਦੇਣਗੇ, ਹਨਾ। ਇਹ ਚੀਜ਼ ਸਿਖਾਉਣ ਦਾ ਤਾਂ ਮੈਨੂੰ ਇੱਕ ਸ਼ੌਂਕ ਹੀ ਆ ਭੈਣਾਂ ਨੂੰ, ਹਨਾ, ਵੀ ਸਾਰੀਆਂ ਭੈਣਾਂ ਨੂੰ ਸਮਝ ਆ ਜੇ ਸੌਖਾ। ਪਰ ਆਪਣਾ ਜਿਹੜਾ ਨਾਲ ਮੇਨ ਕੰਮ ਆ ਉਹ ਸਿਲਾਈ ਦਾ, ਹਨਾ, ਤੇ ਕੱਪੜਾ ਸੇਲ ਕਰਨ ਦਾ। ਜੇ ਕੋਈ ਭੈਣ ਆਪਣੇ ਤੋਂ ਕੱਪੜਾ ਸਿਲਾਈ ਕਰਾਉਣਾ ਚਾਹੁੰਦੀ ਹੈ, ਹਨਾ, ਤਾਂ ਉਹ ਆਪਾਂ ਆਪ ਖੁਦ ਇੱਥੇ ਸਿਲਾਈ ਕਰਦੇ ਹਾਂ, ਹਨਾ, ਨਾ ਕਿ ਅੱਗੇ ਤੋਂ ਕਿਤੋਂ ਕਰਵਾਉਣੇ ਆ। ਆਪਣੇ ਕੋਲੇ ਸਾਰੇ ਤਰ੍ਹਾਂ ਦੇ ਕੱਪੜਾ ਹੁੰਦਾ, ਜਿਵੇਂ ਕੁੜਤੇ ਪਜਾਮੇ ਆ ਗਏ, ਹਨਾ, ਪੱਗਾਂ, ਪੈਂਟਾਂ, ਸ਼ਰਟਾਂ, ਉਹ ਹਰ ਪ੍ਰਕਾਰ ਦਾ ਕੱਪੜਾ ਹੁੰਦਾ, ਪੂਰਾ ਵਧੀਆ ਕੁਆਲਿਟੀ ਦਾ, ਗਾਰੰਟੀ ਵਾਲਾ ਹੁੰਦਾ, ਹਨਾ। ਤਾਂ ਉਹ ਵੀ ਮੇਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜੇ ਕੋਈ ਬਾਹਰਲੀ ਕੰਟਰੀ ਦੇ ਵਿੱਚ ਬੈਠਾ ਦੇਖ ਰਿਹਾ, ਹਨਾ, ਜਾਂ ਕੋਈ ਦੂਰ ਦੇਖ ਰਿਹਾ ਸਾਨੂੰ ਬੈਠਾ, ਤਾਂ ਉਹ ਸਾਨੂੰ ਤੁਸੀਂ ਔਨਲਾਈਨ ਨਾਪ ਦੇ ਕੇ ਆਪਣੇ ਕੱਪੜੇ ਸਿਲਾਈ ਕਰਾ ਸਕਦੇ ਹੋ। ਮੈਂ ਤੁਹਾਨੂੰ ਉੱਥੇ ਹੀ ਪਹੁੰਚਦੇ ਕਰ ਦੂੰ ਕੱਪੜੇ ਜਿੱਥੇ ਤੁਸੀਂ ਕਹੋਗੇ। ਆਪਣਾ ਐਡਰੈਸ ਮੈਨੂੰ ਤੁਸੀਂ WhatsApp ਕਰ ਦੇਣਾ, ਠੀਕ ਹੈ ਜੀ। ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਨ ਲੱਗੇ, ਸੁਬਾਹ ਦੇ 5 ਵੱਜ ਚੁੱਕੇ ਆ, ਹਨਾ। ਇੱਕ ਵੀਡੀਓ ਆਪਾਂ ਪਹਿਲਾਂ ਲੋਡ ਕਰਤੀ ਆ ਜਿਹੜੀ ਸਵੇਰੇ ਕਮੀਜ਼ ਦੀ ਬਣਾਈ ਸੀ 4 ਵਜੇ ਵਾਲੀ। ਦੂਸਰੀ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਪਲਾਜੋ ਦੀ ਲਾਈਨਿੰਗ ਵਾਲੇ ਦੀ, ਹਨਾ। ਤਾਂ ਆਜੋ ਪਹਿਲਾਂ ਆਪਾਂ ਇਹਨੂੰ ਸਕੇਲ ਕਰਾਂਗੇ ਕੱਪੜੇ ਨੂੰ, ਕਿੰਨੀ ਝੋਲੀ ਪਾਉਣੀ ਆ, ਕਿੰਨੀ ਇਹਨਾਂ ਦੀ ਲੰਬਾਈ ਆ, ਉਹ ਮੈਂ ਤੁਹਾਨੂੰ ਨਾਲ ਨਾਲ ਦੱਸੀ ਜਾਊਂ। ਪਰ ਸਭ ਤੋਂ ਪਹਿਲਾਂ ਆਪਾਂ ਨੇ ਕੱਪੜਾ ਮਿਣ ਲੈਣਾ। ਕੱਪੜਾ ਇਹਨੂੰ ਮੈਂ ਪ੍ਰੈਸ ਕਰਕੇ ਦੂਹਰਾ ਵਿਛਾ ਲਿਆ ਸੀਗਾ ਇੱਥੋਂ ਇਸ ਤਰ੍ਹਾਂ, ਠੀਕ ਆ। ਆਹ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਜੀ, ਇਹਨਾਂ ਨੇ ਨਹੀਂ ਦੇਖੀ ਉਹ ਵੀ ਬੈਕ ਜਾ ਕੇ ਦੇਖ ਲਿਓ। 112 ਤੇ 2.25 ਹੋ ਜਾਂਦਾ, 125 ਤੇ ਜਿਹੜਾ ਜੇ ਕੱਪੜਾ ਆਪਣਾ ਦੂਹਰਾ ਹੋਵੇ ਤਾਂ ਉਹ 2.5 ਮੀਟਰ ਹੋ ਜਾਂਦਾ, ਹਨਾ। ਕੱਪੜਾ ਆਪਾਂ ਨੇ ਸਭ ਤੋਂ ਪਹਿਲਾਂ ਜ਼ਰੂਰ ਮਿਣਨਾ ਗਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਦਾ ਕਾਨ ਕੱਢਣਾ ਇਸ ਤਰ੍ਹਾਂ। ਆਹ ਦੋ ਫੱਟੀਆਂ ਸਾਰੀਆਂ ਭੈਣਾਂ ਨੇ ਵਰਤਣੀਆਂ, ਠੀਕ ਆ। ਜਿਹੜੇ ਕੋਈ ਬਠਿੰਡੇ ਦੇ ਲਾਗੇ ਛਾਗੇ ਆ 40 ਕਿਲੋਮੀਟਰ ਦੂਰੀ 'ਤੇ, ਹਨਾ, ਉਹ ਮੇਰੇ ਨਾਲ ਫੋਨ 'ਤੇ ਸੰਪਰਕ ਕਰ ਲਿਆ ਕਰੋ ਵੀ ਆਪਾਂ ਨੂੰ ਵਧੀਆ ਸਮਾਨ ਕਿੱਥੋਂ ਮਿਲਦਾ, ਹਨਾ ਆਪਣਾ। ਆਹ ਲਓ, ਆਪਾਂ ਇਹਨੂੰ ਇਸ ਤਰ੍ਹਾਂ ਡਾਊਨ ਕਰ ਦੇਣਾ, ਠੀਕ ਆ, ਅੱਧਾ ਪੌਣਾ ਇੰਚ ਅਗਲੇ ਪੱਲੇ ਨੂੰ। ਹੁਣ ਆਪਾਂ ਜਿਹੜਾ ਇਹ ਬੈਲਟ ਵਾਲਾ ਪਜਾਮਾ ਆਪਣੇ ਕੋਲੇ, ਜਿਹਦੇ ਮੂਹਰੇ ਬੈਲਟ ਲੱਗੀ ਹੁੰਦੀ ਆ ਤੇ ਬੈਕ 'ਤੇ ਇਲਾਸਟਿਕ ਪੈ ਜਾਂਦੀ ਹੈ, ਹਨਾ।
ਆਹ ਆਪਾਂ ਨੇ ਜਿਹੜਾ 1 ਇੰਚ ਉੱਪਰ ਕੱਢਣਾ ਫੀਤਾ, ਇਹ ਬੈਲਟ ਦਾ ਹੀ ਕੱਢਣਾ ਹੁੰਦਾ ਭੈਣੋ। ਹੁਣ ਆਪਾਂ ਜਿਹੜੀ ਲੰਬਾਈ ਆ ਇਹਨਾਂ ਦੀ, ਉਹ ਹੈਗੀ 36 ਇੰਚ, ਠੀਕ ਆ। ਆਪਾਂ ਇੱਕ ਨਿਸ਼ਾਨ ਲਗਾਵਾਂਗੇ 36 ਤੇ। ਤੁਸੀਂ ਚਾਹੋ ਤਾਂ 2.5 ਇੰਚ ਕੱਪੜਾ ਫੋਲਡ ਕਰ ਸਕਦੇ ਹੋ ਤਰਪਾਈ 'ਚ, ਤੁਹਾਡਾ ਦਿਲ ਕਰਦਾ ਤੁਸੀਂ 3 ਇੰਚ ਵੀ ਕਰ ਸਕਦੇ ਹੋ ਨਾ। ਕਈ ਵਾਰੀ ਤੁਹਾਨੂੰ ਐਂ ਡਰ ਹੁੰਦਾ ਵੀ ਕੱਪੜਾ ਨੀਚੇ ਸੁੰਗੜ ਨਾ ਜਾਵੇ, ਤਾਂ ਆਪਾਂ ਇਹਨੂੰ 3 ਇੰਚ ਕਰਾਂਗੇ ਵੀ ਕੱਪੜਾ ਸੁੰਗੜ ਨਾ ਜਾਵੇ, ਹੈ ਨਾ। ਫਿਰ ਜੇ ਆਪਾਂ ਗੱਲ ਕਰੀਏ ਝੋਲੀ ਦੀ, ਹੈ ਨਾ, ਉਹ ਮੈਂ ਤੁਹਾਨੂੰ ਇੱਕ ਸੌਖਾ ਜਿਹਾ ਤਰੀਕਾ ਦੱਸਦਾ। ਆਪਣੀ ਲੰਬਾਈ ਹੈਗੀ 36 ਇੰਚ, ਆਹ ਨਿਸ਼ਾਨ ਆਪਣਾ ਤਿਆਰੀ ਵਾਲਾ, ਹੈ ਨਾ। ਇਸ ਤਰ੍ਹਾਂ ਉੱਪਰ ਨੂੰ ਲੈ ਜਾ ਕਰੋ ਫੀਤੇ ਨੂੰ। 36 ਕਿੱਥੇ ਬਣ ਗਿਆ ਦੇਖੋ, ਆਹ 36 ਹੋ ਗਿਆ। ਇਹਦੇ ਵਿੱਚੋਂ ਤੁਸੀਂ ਇੱਕ ਵਾਰੀ 11 ਕੱਢ ਦਿਓ, 36 ਚੋਂ 10 ਕੱਢੇ 26, 26 ਚੋਂ 1 ਇੰਚ ਹੋਰ ਕੱਢ ਦਿਓ 25, ਠੀਕ ਆ। ਇੱਥੇ ਇੱਕ ਨਿਸ਼ਾਨ ਲਗਾ ਲੈਣਾ, ਹਜੇ ਕੱਟਣਾ ਕੁਛ ਨਹੀਂ ਗਾ। ਇਹ ਮੈਂ ਤੁਹਾਨੂੰ ਸਾਰਾ ਇਹ ਤਾਂ ਦੱਸ ਦਿੰਦਾ ਵੀ ਕਿਵੇਂ ਕਿਵੇਂ ਹੁੰਦਾ ਹੈ, ਹਨਾ। ਇੱਥੋਂ ਆਪਾਂ ਫਿਰ ਸਕੇਲ ਕਰਾਂਗੇ ਇਸੇ ਤਰ੍ਹਾਂ ਹੀ। ਆਹ ਲਓ, ਆਹ ਚੀਜ਼ ਨੂੰ ਮਿਣ ਲਿਆ ਕਰੋ ਕਿੰਨਾ ਆ ਰਿਹਾ ਤੁਹਾਡਾ। ਜੇਕਰ ਇੱਥੋਂ ਹੀ 9.5 ਆ ਰਿਹਾ, ਹਨਾ। ਬਾਕੀ ਨਾ ਆਪਾਂ ਜਿਵੇਂ ਜਿਵੇਂ ਕੰਮ ਕਰਦੇ ਰਹਿੰਦੇ ਉਹ ਹਿਸਾਬ ਆਉਂਦਾ ਰਹਿੰਦਾ, ਹਨਾ, ਕਟਾਈ ਦਾ। ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਕੋਈ ਬਾਹਲਾ ਵੱਡਾ ਟੇਲਰ ਆ ਜਾਂ ਕੋਈ ਹੋਰ, ਇਹ ਹਰ ਕਿਸੇ ਨੂੰ ਸਮੱਸਿਆ ਆਉਂਦੀ ਜਿਹੜੀ ਤੁਹਾਨੂੰ ਆਉਂਦੀ ਆ ਵੀ ਝੋਲੀ ਕਿੰਨੀ ਆਊਗੀ, ਕਿਵੇਂ ਆ, ਹਨਾ। ਕੋਈ ਚੀਜ਼ ਇਹ ਸ਼ੇਅਰ ਕਰਨ ਦਾ ਦੱਸਦਾ ਵੀ ਹਾਂ ਕੋਈ ਮੇਰੀ ਭੈਣ ਸਿੱਖ ਜੇ। ਕਈ ਬੰਦੇ ਇਹ ਚੀਜ਼ਾਂ ਨੂੰ ਲੁਕੋ ਕੇ ਰੱਖਦੇ ਆ, ਪਰ ਆਪਣੇ ਦਿਲ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਪਾਪ ਨਹੀਂ। ਮੈਂ ਚੈਨਲ ਜਿੱਦੇ ਬਣਾਇਆ, ਇਹੀ ਸੋਚ ਕੇ ਬਣਾਇਆ ਸੀ ਵੀ ਮੇਰੀਆਂ ਭੈਣਾਂ ਨੂੰ ਜਿਹੜੀਆਂ ਨੂੰ ਦਿੱਕਤ ਆਉਂਦੀ ਆ ਝੋਲੀ ਵਗੈਰਾ ਦੀ, ਹਨਾ, ਜਾਂ ਕੰਮ ਕੱਟਣ ਦੀ, ਤਾਂ ਕਿ ਉਹ ਕੰਮ ਦੀ ਬਰੀਕੀ ਨੂੰ ਸਮਝ ਸਕਣ। ਆਹ ਦੇਖੋ, ਇਹ ਜਦੋਂ ਇਹ 9.5 ਹੋ ਗਿਆ ਤਾਂ ਜਿਹੜੀ ਹੁਣ ਤੁਹਾਡੀ ਇੱਥੋਂ ਬੈਲਟ ਲਾ ਕੇ ਗਲਾਈ ਪੈ ਕੇ, ਹਨਾ, ਪੂਰਾ ਤਿਆਰ, ਤੁਹਾਡੀ ਝੋਲੀ 11.5 ਹੋ ਜਾਊਗੀ, ਹਨਾ। ਜੇ ਕੋਈ ਭੈਣ ਕਹਿੰਦੀ ਮੈਨੂੰ ਥੋੜ੍ਹੀ ਝੋਲੀ ਵੱਧ ਚਾਹੀਦੀ ਹੈ ਬਾਈ, ਤਾਂ ਥੋੜ੍ਹਾ ਜਿਹਾ ਤੁਸੀਂ ਕੀ ਕਰਨਾ, ਇਹਨੂੰ ਫੱਟੀ ਨੂੰ ਨੀਚੇ ਲੈ ਜਾਓ ਇਸ ਤਰ੍ਹਾਂ, ਠੀਕ ਆ। ਆਹ ਬਿਲਕੁਲ ਨੇੜੇ ਕਰਕੇ ਮੈਂ ਤੁਹਾਨੂੰ ਕੈਮਰਾ ਦਿਖਾਉਣਾ। ਆਹ ਦੇਖੋ, ਇੰਨਾ ਕੁ ਡਾਊਨ ਜਦੋਂ ਤੁਸੀਂ ਕਰ ਲਿਆ, ਇੰਨੇ ਨਾਲ ਹੀ ਆਹ ਆਪਣੀ ਝੋਲੀ 9.75 ਹੋ ਗਈ। ਹੁਣ ਤੁਹਾਡੀ ਜਿਹੜੀ ਅਗਲੀ ਝੋਲੀ ਆ ਤਾਂ ਇਹ 11.75 ਤਿਆਰ ਹੈ ਜੀ ਭੈਣੋ। ਬਾਕੀ ਕੁੜੀਆਂ ਦੇ ਨਾ ਜਾਂ ਜਿਹੜੀਆਂ ਭੈਣਾਂ ਆ ਪਾਉਂਦੀਆਂ ਬੈਲਟ ਵਾਲੇ ਪਲਾਜੋ, ਝੋਲੀ ਦੀ ਕੋਈ ਬਾਹਲੀ ਵੱਡੀ ਸਮੱਸਿਆ ਨਹੀਂ ਹੁੰਦੀ, ਹੈ ਨਾ, ਮਾੜੀ ਮੋਟੀ ਵੱਡੀ ਚੱਲ ਜਾਂਦੀ ਹੁੰਦੀ ਆ। ਆਹ ਲਓ, ਮੈਂ ਇੱਕ ਨਿਸ਼ਾਨ ਲਗਾ ਤਾ, ਹੈ ਨਾ, ਝੋਲੀ ਦਾ ਹੋ ਗਿਆ ਤੁਹਾਡਾ ਇਹ ਨਿਸ਼ਾਨ। ਹੁਣ ਆਪਾਂ ਆਹ ਸਕੇਲ ਜ਼ਰੂਰ ਵਰਤਣਾ, ਇੱਧਰੋਂ ਸਕੇਲ ਕਰਕੇ ਆਹ ਨਿਸ਼ਾਨ ਫਿਰ ਆਪਾਂ ਇੱਥੋਂ ਲਗਾਵਾਂਗੇ। ਆਹ ਤੁਹਾਡੀ ਲੰਬਾਈ ਦਾ ਹੋ ਗਿਆ ਤਿਆਰ। ਮੈਂ ਤੁਹਾਨੂੰ ਪਹਿਲੋਂ ਦੱਸਿਆ ਸੀ ਵੀ ਕੱਪੜਾ ਤਕਰੀਬਨ ਸੁੰਗੜੀ ਜਾਂਦਾ, ਤੁਸੀਂ ਤਾਂ ਕਰਕੇ 3 ਇੰਚ ਹੀ ਰੱਖ ਲਿਆ ਕਰੋ ਕੱਪੜਾ, ਠੀਕ ਆ। ਨਾਲ ਤਾਂ ਭਾਰਾ ਪਹੁੰਚ ਹੇਠੋਂ ਸੋਹਣਾ ਲੱਗਦਾ, ਠੀਕ ਆ। ਨਾਲੇ ਆਪਾਂ ਜੇ ਕੱਲ੍ਹ ਨੂੰ ਨੀਵਾਂ ਕਰਨਾ ਤਾਂ ਇਹਨੂੰ ਤਰਪਾਈ ਖੋਲ੍ਹ ਕੇ ਨੀਵਾਂ ਕਰ ਸਕਦੇ ਹਾਂ। ਮੈਂ ਤੁਹਾਨੂੰ ਦੁਬਾਰਾ ਇੱਕ ਵਾਰੀ ਫੇਰ ਦੱਸ ਦਿਆਂ, ਜਿਹੜੀ ਕਿਸੇ ਮੇਰੀ ਭੈਣ ਨੂੰ ਨਹੀਂ ਸਮਝ ਆਉਂਦੀ। ਆਪਾਂ ਫੀਤਾ 1 ਇੰਚ ਕੱਢਣਾ ਉੱਪਰ, ਇਹ ਬੈਲਟ ਲੱਗੂਗੀ ਪੈਂਟ ਵਾਂਗੂ, ਹਨਾ। ਤਾਂ ਆਹ ਆਪਣੀ ਲੰਬਾਈ ਆ ਗਈ 36 ਇੰਚ ਤਿਆਰ। ਇਹਨੇ ਲੰਬਾਈ ਜਿਹੜੀ ਉਹ 36 ਆ, 3 ਇੰਚ ਆਪਾਂ ਨੇ ਵੱਧ ਕੱਟਤਾ। ਜਿਹੜੀ ਆਪਾਂ ਝੋਲੀ ਰੱਖਣੀ ਹੈ ਕਿ ਤੁਹਾਨੂੰ ਭੁਲੇਖਾ ਨਾ ਲੱਗੇ, ਨੀਚੇ ਵਾਲੇ ਤੋਂ ਨਹੀਂ ਰੱਖਣੀ। ਇਸ ਨਿਸ਼ਾਨ ਤੋਂ ਤੁਸੀਂ 36 ਚੋਂ 10 ਕੱਢੇ 26, 26 ਚੋਂ ਇੱਕ ਹੋਰ ਕੱਢ ਦਿਓ 25। ਆਪਾਂ ਥੋੜ੍ਹੀ ਝੋਲੀ ਵੱਧ ਰੱਖੀ ਆ ਕਿਉਂਕਿ ਭੈਣ ਨਾ ਹਲਕਾ ਭਾਰਾ ਸਰੀਰ ਆ, ਨਹੀਂ ਜ਼ਿਆਦਾ ਭਾਰਾ ਕਹਿ ਸਕਦੇ ਹਾਂ, ਨਾ ਹੀ ਜ਼ਿਆਦਾ ਪਤਲਾ, ਤਾਂ ਕਰਕੇ ਨੇ ਝੋਲੀ 11.75, 12 ਵੀ ਰਹਿ ਜੂ ਤਾਂ ਵੀ ਕੋਈ ਦਿੱਕਤ ਨਹੀਂ। ਤੁਹਾਡੀਆਂ ਝੋਲੀਆਂ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ, ਕਿਸੇ ਭੈਣ ਨੇ ਕੋਈ ਟੈਨਸ਼ਨ ਨਹੀਂ ਲੈਣੀ ਮੈਨੂੰ ਝੋਲੀ ਨਹੀਂ ਰੱਖਣੀ ਆਉਂਦੀ, ਹੈ ਨਾ। ਫਿਰ ਵੀ ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ, ਤੁਸੀਂ ਮੈਨੂੰ ਕਿਸੇ ਟਾਈਮ ਕਾਲ ਕਰ ਸਕਦੇ ਹੋ। ਮੈਂ ਜੇ ਤੁਹਾਡਾ ਫੋਨ ਨਹੀਂ ਵੀ ਚੱਕੂੰਗਾ ਤਾਂ ਮੈਂ ਤੁਹਾਨੂੰ ਆਪੇ ਵਾਪਸ ਕਾਲ ਲਾ ਦੂੰਗਾ, ਹੈ ਨਾ। ਤਾਂ ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਨਾ ਹੀ ਕਰਨਾ ਹੈਗਾ, ਹੈ ਨਾ। ਆਪਾਂ ਇਹਨੂੰ ਇੱਥੋਂ ਆ ਛੱਡਣਾ ਹੈਗਾ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਸਮਝਾਉਣਾ ਹੁੰਦਾ, ਇਸ ਸਾਈਡ ਤੋਂ ਅੱਧਾ ਇੰਚ, ਠੀਕ ਆ। ਹੁਣ ਜਿਹੜਾ ਇਹਨਾਂ ਦਾ ਪੱਟ ਆ ਉਹ 28 ਇੰਚ ਆ, ਆਪਾਂ ਇੱਥੋਂ ਨਿਸ਼ਾਨ ਲਗਾਵਾਂਗੇ 27 ਤੇ, ਠੀਕ ਆ। ਪੱਟ 28 ਆ, ਆਪਾਂ 27 ਤੇ ਨਿਸ਼ਾਨ ਲਗਾ ਰਹੇ ਹਾਂ। 27 ਤੇ ਕਿਉਂ ਲਗਾ ਰਹੇ ਹਾਂ ਉਹ ਵੀ ਤੁਹਾਨੂੰ ਦੱਸ ਦੂੰ ਮੈਂ। ਇੱਥੋਂ ਆਪਾਂ 2 ਤੋਂ 1 ਸੂਤ ਘੱਟ ਲਾ ਲਾਂਗੇ, ਠੀਕ ਆ। ਆਹ ਕੱਪੜੇ ਨੂੰ ਹੁਣ ਤੁਸੀਂ ਮਿਣ ਲਿਆ ਕਰੋ ਕਿੰਨਾ ਤੁਹਾਡਾ, ਇਹ 12.25 ਆਪਣੇ ਕੋਲੇ, ਤਾਂ ਤੁਸੀਂ ਉੱਪਰੋਂ ਵੀ 12.25 ਤੇ ਨਿਸ਼ਾਨ ਇੱਕ ਲਗਾਓਗੇ ਇੱਥੋਂ, ਠੀਕ ਆ। ਇੱਥੋਂ ਆਪਣੇ 12.25 ਨਾ, ਇੱਥੋਂ ਵੀ ਤੁਸੀਂ 12.25 ਲਾਉਣਾ ਹੁਣ, ਇਹ ਚੀਜ਼ ਦਾ ਖਾਸ ਖਿਆਲ ਰੱਖਿਆ ਕਰੋ, ਹਨਾ। ਯਾਨੀ ਜਦੋਂ ਤੁਸੀਂ ਵੀਡੀਓ ਵੇਖਣੀ ਉਹਨੂੰ 5-6 ਵਾਰੀ ਦੇਖ ਲਿਆ ਕਰੋ, ਤੁਹਾਨੂੰ ਪੂਰਾ ਸਮਝ ਆ ਜਾਊ, ਹਨਾ। 12.25 ਦਾ ਅੱਧ ਕਿੰਨਾ ਹੋ ਗਿਆ? 6.1, ਠੀਕ ਆ। ਤੇ ਜਿਹੜੀ ਇਹਨਾਂ ਦੀ ਮੂਹਰੀ ਹੈਗੀ 16, ਆਹ ਦੇਖੋ 16 ਦਾ ਅੱਧ ਹੋ ਗਿਆ 8। ਇੱਥੋਂ ਆਪਾਂ ਇੱਕ ਨਿਸ਼ਾਨ ਲਗਾ ਲਿਆ, ਇੱਕ ਨਿਸ਼ਾਨ ਲਗਾ ਲਿਆ ਇੱਥੇ 16 ਤੇ। ਇਹਨੂੰ 16 ਪੁਆਇੰਟ ਭਾਵੇਂ 1 ਕਰ ਲਿਆ ਕਰੋ, ਬੈਕ ਵਾਲਾ ਨਾ 1.5 ਇੰਚ ਤੋਂ ਵੱਧ ਨਾ ਪਾਇਆ ਕਰੋ, ਤੁਹਾਡੀ ਆਹ ਜਿਹੜੀ ਕਰੀਜ਼ ਆ ਉਹ ਬਿਲਕੁਲ ਵਿਚਾਲੇ ਡਿੱਗੂਗੀ ਸੈਂਟਰ ਦੇ ਵਿੱਚ, ਹਨਾ। ਆਹ ਗਲਾਈ ਕਿਵੇਂ ਦੇਣੀ ਹੈ ਨਾ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਨਹੀਂ ਪਤਾ ਲੱਗਦਾ, ਉਹ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ, ਅੱਜ ਦੁਬਾਰੇ ਫੇਰ ਦੱਸਦਾ। ਆਹ ਨਿਸ਼ਾਨ ਨੂੰ ਬਿਲਕੁਲ ਤੁਸੀਂ ਸਿੱਧਾ ਕਰ ਲਿਆ, ਭਾਵੇਂ ਜੇ ਤੁਸੀਂ ਪਜਾਮਾ ਕੱਟਣਾ ਭੈਣੋ ਤਾਂ ਵੀ। ਜਿਹੜੀ ਇਹਦੀ ਆਹ ਹੁੰਦੀ ਹੈ ਨਾ ਸ਼ੇਪ ਫੱਟੀ ਦੀ, ਇਹ ਪੂਰੀ ਖੜਮੀ ਹੁੰਦੀ ਹੈ, ਹਨਾ। ਜ਼ਿਆਦਾ ਆਪਾਂ ਮੈਂ ਤੁਹਾਨੂੰ ਕਹਿਣਾ ਡੂੰਘਾਈ ਨਹੀਂ ਪਾਉਣੀ, ਨਹੀਂ ਤਾਂ ਝੋਲੀ ਲੇੜਨ ਵੇਲੇ ਵਲ ਪੈਂਦੇ ਆ। ਇਹਨੂੰ ਤੁਸੀਂ ਵਰਤ ਲਿਆ ਕਰੋ ਆਹ ਚੀਜ਼ ਨੂੰ, ਦੇਖੋ, ਠੀਕ ਆ। ਆਪਣਾ ਇਹ ਹੋ ਗਿਆ। ਹੁਣ ਆਪਾਂ ਫੱਟੀ ਦੇ ਨਾਲ ਇਹਦੇ ਆਹ ਨਿਸ਼ਾਨ ਚੱਕ ਦਿਆਂਗੇ। ਬਹੁਤ ਹੀ ਸੌਖਾ ਪਜਾਮਾ ਗਾ, ਠੀਕ ਆ। ਇੱਥੋਂ ਆਪਾਂ ਨੇ ਸੂਤ ਭਰ ਇੱਧਰ ਨੂੰ ਰੱਖਣਾ ਤਾਂ ਕਿ ਤੁਹਾਡੀ ਜਦੋਂ ਤਰਪਾਈ ਮੋੜੋਗੇ ਤਾਂ ਇੱਥੇ ਵਲ ਨਾ ਪੈਣ। ਤੁਹਾਨੂੰ ਮੈਂ ਸਾਰਾ ਮੋੜ ਕੇ ਦਿਖਾਊਂਗਾ ਉਵੇਂ ਉਵੇਂ। ਆਹ ਪੂਰੀ ਫੱਟੀ ਆਪਾਂ ਨਹੀਂ ਲਾਉਣੀ ਇੱਥੋਂ ਤੱਕ ਕਿਉਂਕਿ ਗਲਾਈ ਜ਼ਿਆਦਾ ਹੋ ਜਾਂਦੀ, ਫੱਟੀ ਨੂੰ ਉੱਪਰ ਨੂੰ ਤੋਰ ਲਿਆ ਕਰੋ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਇਸ ਨਿਸ਼ਾਨ ਨੂੰ ਪੂਰਾ ਲਾ ਲਾਂਗੇ, ਠੀਕ ਆ। ਹੁਣ ਜਦੋਂ ਆਪਾਂ ਨੇ ਇੱਧਰਲਾ ਨਿਸ਼ਾਨ ਲਗਾਉਣਾ ਤਾਂ ਫੱਟੀ ਨੂੰ ਤੁਸੀਂ ਐਂ ਘੁਮਾ ਲਿਆ ਕਰੋ ਚੱਕ ਕੇ, ਠੀਕ ਆ ਜੀ। ਆਹ ਨਿਸ਼ਾਨ ਵੀ ਆਪਾਂ ਇਸੇ ਤਰ੍ਹਾਂ ਲਾਵਾਂਗੇ, ਚਲੋ ਠੀਕ ਆ। ਹੁਣ ਆਪਾਂ ਫੱਟੀ ਨੂੰ ਥੋੜ੍ਹਾ ਉੱਪਰ ਤੋਰਾਂਗੇ, ਆਹ ਨਿਸ਼ਾਨ ਦੇ ਆ ਕੇ ਮਿਲਾ ਲਿਆ ਕਰੋ ਇਸ ਤਰ੍ਹਾਂ, ਠੀਕ ਆ। ਇੱਥੋਂ ਭਾਵੇਂ ਤੁਸੀਂ ਇਹਨੂੰ ਇਸ ਤਰ੍ਹਾਂ ਲਗਾ ਸਕਦੇ ਹੋ ਬਾਹਰ ਦੀ, ਠੀਕ ਆ, ਨਹੀਂ ਤਾਂ ਆਪਾਂ ਕੈਂਚੀ ਦੇ ਨਾਲ ਸਿੱਧਾ ਕਰ ਦਿੰਦੇ ਹਾਂ, ਕੋਈ ਏਡੀ ਗੱਲ ਨਹੀਂ ਹੁੰਦੀ, ਹਨਾ। ਚੱਕਰ 'ਚ ਨਾ ਪਿਆ ਕਰੋ ਕਿਉਂਕਿ ਤੁਹਾਨੂੰ ਨੈਗੇਟਿਵ ਕਰਨ ਵਾਲੇ ਵਾਧੂ ਮਿਲਣਗੇ ਬੰਦੇ, ਹਨਾ, ਵੀ ਤੁਹਾਨੂੰ ਆਉਂਦਾ ਨਹੀਂ, ਤੁਹਾਨੂੰ ਝੋਲੀ ਰੱਖਣੀ ਆਉਂਦੀ, ਕੋਈ ਗੱਲ ਨਹੀਂ ਕਿ ਮੈਂ ਆਪੇ ਸਿੱਖ ਜਾਊਂ।
ਹੁਣ ਆਪਾਂ ਇੱਕ ਵਾਰੀ ਪ੍ਰੈਸ ਲਾ ਲੈਂਦੇ ਹਾਂ। ਪ੍ਰੈਸ ਦੀ ਵਰਤੋਂ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਹੀ ਦੱਸਦਾ ਕਿ ਕੱਪੜਾ ਕੱਟਣ ਵੇਲੇ ਤੇ ਸਿਲਾਈ ਕਰਨ ਵੇਲੇ ਨਾ ਨਾਲ ਨਾਲ ਪਲੋਈਆਂ ਵਗੈਰਾ ਤੇ ਪ੍ਰੈਸ ਮਾਰਦੇ ਰਿਹਾ ਕਰੋ, ਤਾਂ ਕਿ ਜਿਹੜੀ ਪਹਿਲਾਂ ਫਿਨਿਸ਼ਿੰਗ ਬਣਨੀ ਉਹ ਪੂਰਾ ਸੂਟ ਤੁਸੀਂ ਬਣਾ ਕੇ ਭੈਣੂ ਪ੍ਰੈਸ ਮਾਰਦੇ, ਮੈਨੂੰ ਪਤਾ ਹੀ ਆ ਹਨਾ, ਉਹ ਚੀਜ਼ ਨਾ ਕਰਿਆ ਕਰੋ। ਪ੍ਰੈਸ ਕੱਪੜਾ ਜਦੋਂ ਤੁਸੀਂ ਸਿਲਾਈ ਕਰਦੇ ਹੋ ਕੋਲੇ ਲਾ ਲਿਆ ਕਰੋ ਵੀ ਸਿਉਣ ਮਾਰ ਲਈ ਤੇ ਪ੍ਰੈਸ ਮਾਰ ਲਈ, ਉਹਦੇ ਨਾਲ ਬਹੁਤ ਜ਼ਿਆਦਾ ਸਫਾਈ ਆਉਂਦੀ ਹੈ ਹਨਾ। ਲਓ ਹੁਣ ਮੈਂ ਇਹਨੂੰ ਉੱਪਰ ਉੱਪਰ ਕੱਟੂੰਗਾ। ਬਾਕੀ ਫਿਰ ਵੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਹੈ ਨਾ, ਜੇ ਸਮਝ ਆ ਗਈ ਤਾਂ ਕਮੈਂਟ ਮੈਨੂੰ ਕਰਕੇ ਦੱਸਣਾ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਹਾਂ ਸਮਝ ਆਈ ਆ, ਨਹੀਂ ਆਈ ਤਾਂ ਕਿੱਥੋਂ ਨਹੀਂ ਆਈ, ਉਹ ਚੀਜ਼ ਮੈਨੂੰ ਤੁਸੀਂ ਦੁਬਾਰੇ ਦੱਸਣਾ ਹੈ ਨਾ। ਹੁਣ ਆਪਾਂ ਇਹਨੂੰ ਨਿਸ਼ਾਨ ਦੇ ਉੱਪਰ ਉੱਪਰ ਕੱਟਾਂਗੇ। ਇਸ ਪਜਾਮੇ ਦੇ ਵਿੱਚ ਕੋਈ ਐਡੀ ਗੱਲਬਾਤ ਨਹੀਂ ਹੁੰਦੀ ਹਿੱਪ ਵਗੈਰਾ ਮਿਲਣ ਦੀ ਹੈ ਨਾ। ਤੁਹਾਨੂੰ ਜ਼ਿਆਦਾ ਕੰਫਿਊਜ਼ ਕਰ ਕਈ ਵੀਡੀਓ ਤੁਸੀਂ ਵੇਖਦੇ ਉਹਦੇ 'ਚ ਕੰਫਿਊਜ਼ ਹੋ ਜਾਂਦਾ ਬੰਦਾ ਵੀ ਮੈਂ ਕੀ ਕਰਾਂ, ਮੇਰੇ ਕਿੱਥੇ ਫਾਲਟ ਆ ਹੈ ਨਾ। ਐਡੀ ਗੱਲਬਾਤ ਨਹੀਂ ਹੁੰਦੀ ਹੈ ਨਾ, ਕਿਉਂਕਿ ਜੇ ਕੋਈ ਗੱਲਬਾਤ ਹੋਊਗੀ ਤਾਂ ਤੁਹਾਡੇ ਨੂੰ ਪਹਿਲਾਂ ਅਸੀਂ ਬੈਠੇ ਸਾਨੂੰ ਲਾਂਭੇ ਆਉਣਗੇ, ਕੰਮ ਕਰਦੇ ਹਾਂ ਹਰ ਰੋਜ਼ ਇੰਨੇ ਇੰਨੇ ਸੂਟਾਂ ਦਾ। ਹਲੋ ਠੀਕ ਆ, ਇੱਕ ਵੀ ਲਾਂਭਾ ਨਹੀਂ ਹੁੰਦਾ ਆਪਣੀ ਦੁਕਾਨ 'ਤੇ ਕੋਈ ਇਸ ਤਰ੍ਹਾਂ ਦਾ ਵੀ ਸਾਨੂੰ ਆਹ ਚੀਜ਼ ਸਹੀ ਨਹੀਂ ਆਈ ਜਾਂ ਸਾਡਾ ਪਜਾਮਾ ਉੱਪਰ ਨੂੰ ਚੜ੍ਹਦਾ ਹੈ ਨਾ। ਰਾਤ ਮੈਂ ਇੱਕ ਭੈਣ ਦੇ ਕਮੈਂਟ ਪੜ੍ਹ ਰਿਹਾ ਸੀਗਾ, ਸ਼ਾਇਦ ਉਹ ਕਹਿ ਰਹੇ ਸੀ ਵੀ ਸਾਰਾ ਕੁਝ ਸਹੀ ਹੁੰਦਾ, ਪਜਾਮਾ ਉੱਪਰ ਨੂੰ ਚੜ੍ਹਦਾ। ਨਹੀਂ, ਕੋਈ ਇਹੋ ਜਿਹੀ ਦਿੱਕਤ ਨਹੀਂ ਆਉਂਦੀ ਹੈ ਨਾ। ਤੁਸੀਂ ਵੀਡੀਓ ਬਸ ਗੌਰ ਨਾਲ ਦੇਖਿਓ ਵੀ ਕਿੱਥੇ ਆ ਹੈ ਨਾ ਤੁਹਾਡੀ ਕਮੀ। ਉਹ ਤੁਹਾਡੀ ਜਦੋਂ ਕਮੀ ਦੂਰ ਹੋ ਗਈ ਤਾਂ ਤੁਹਾਡਾ ਪਜਾਮਾ ਨਾਲ ਦੀ ਨਾਲ ਉੱਪਰ ਨੂੰ ਚੜ੍ਹਨੋਂ ਹਟ ਜਾਊਗਾ ਹੈ ਨਾ। ਵੀਡੀਓ ਨੂੰ ਪੂਰੀ ਨਾ ਸਕਿੱਪ ਨਾ ਕਰਿਆ ਕਰੋ ਹੈ ਨਾ। ਕੋਈ ਬਾਹਲੀ ਆਪਾਂ ਲੰਬੀ ਵੀਡੀਓ ਪਹਿਲੇ ਨਹੀਂ ਬਣਾਉਂਦੇ, ਬਰੀਕੀ ਦੇ ਵਿੱਚ ਮੈਂ ਤਾਂ ਜਾਂਦਾ ਕਿ ਮੈਨੂੰ ਇਹ ਹੈ ਨਹੀਂ ਵੀ ਫਾਹਾ ਜਿਹਾ ਵੱਢਣ ਦੀ, ਵੀ ਤੁਹਾਨੂੰ ਸਮਝ ਆ ਜੇ ਹੈ ਨਾ। ਜਦੋਂ ਆਪਾਂ ਹੁਣ ਕੰਮ ਲੱਗ ਹੀ ਗਏ ਤਾਂ ਉਹਨੂੰ ਚੰਗੀ ਤਰ੍ਹਾਂ ਸ਼ੌਂਕ ਨਾਲ ਕਰੋ। ਚਲੋ ਆਪਾਂ ਇਹਨੂੰ ਸੈੱਟ ਕਰਾਂਗੇ ਇਸ ਤਰ੍ਹਾਂ। ਪ੍ਰੈਸ ਮੈਂ ਤਾਈਓ ਲਾਈ ਹੈ ਨਾ ਵੀ ਤੁਹਾਨੂੰ ਪਤਾ ਲੱਗ ਜੇ ਨਾਲ ਨਾਲ ਵੀ ਆਪਾਂ ਕਿੱਥੇ ਕਿੱਥੇ ਪ੍ਰੈਸ ਮਾਰ ਕੇ ਸੈੱਟ ਕਰਨਾ ਕੱਪੜੇ ਨੂੰ, ਕਿਉਂਕਿ ਸਾਰਾ ਕੰਮ ਪ੍ਰੈਸ ਦਾ ਹੀ ਹੁੰਦਾ ਸੂਟ ਦੇ ਵਿੱਚ। ਉਹ ਜਿਹੜੇ ਬਾਦਸ਼ਾਹ ਵਾਲਾ ਉੱਪਰ ਨੀਚੇ ਕੱਢ ਲਓ। ਦੋਨੇ ਫੱਟੀਆਂ ਸਾਰੀਆਂ ਭੈਣਾਂ ਨੇ ਲਿਆ ਕੇ ਰੱਖਣੀਆਂ, ਇਹਨਾਂ ਦੀ ਆਪਾਂ ਨੂੰ ਨਾ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਲੋੜ ਪੈਂਦੀ ਹੈ ਨਾ। ਭਾਵੇਂ ਆਪਾਂ ਕੁੜਤਾ ਪਜਾਮਾ ਕੱਟਣਾ ਤੇ ਭਾਵੇਂ ਆਪਾਂ ਨੇ ਬੈਲਟ ਵਾਲਾ ਪਜਾਮਾ ਕੱਟਣਾ ਜਾਂ ਲੇਡੀ ਸੂਟ। ਮੈਂ ਤੁਹਾਨੂੰ ਦੱਸਿਆ ਨਾ ਪਹਿਲੋਂ ਵਾਲੀ ਵੀਡੀਓ ਜਿਹੜੀ ਆਪਾਂ 4 ਵਜੇ ਪਾਈ ਸੀ ਵੀ ਆਪਾਂ ਬਾਂਹ ਦਾ ਨਿਸ਼ਾਨ ਕਿਵੇਂ ਲਾਉਣਾ, ਕਟਾਈ ਉਹਦੀ ਹੈ ਨਾ, ਗਲਾਈ, ਉਹ ਚੀਜ਼ਾਂ ਦੇ ਨਾਲ ਨਾ ਤੁਹਾਨੂੰ ਬਹੁਤ ਸੌਖਾ ਹੋ ਜਾਂਦਾ ਬਣਾਉਣ ਵੇਲੇ ਵੀ ਜ਼ਿਆਦਾ ਮੱਥਾ ਨਹੀਂ ਮਾਰਨਾ ਪੈਂਦਾ। ਚਲੋ ਇੱਧਰ ਆਪਾਂ ਨੇ ਫੁੱਲ ਕਰੀਬ ਪਾ ਤੀ ਉੱਪਰ ਵੀ ਹੱਲੇ ਨਾ ਕੱਪੜਾ ਹੈ ਨਾ। ਹੁਣ ਆਪਾਂ ਇਹ ਪੱਲੇ ਨੂੰ ਬਿਲਕੁਲ ਆਰਾਮ ਦੇ ਨਾਲ ਚੱਕਣਾ, ਉਦੋਂ ਤੁਹਾਡਾ ਸਾਰਾ ਕੱਪੜਾ ਇੱਕ ਸਾਈਡ ਬਚ ਜੂਗਾ। ਨਾਲੇ ਤਾਂ ਜੇਬਾਂ ਵੀ ਲਾਇਆ ਕਰੋ ਪਜਾਮਿਆਂ ਦੇ ਹੈ ਨਾ, ਵਧੀਆ ਵਧੀਆ ਕਰਿਆ ਕਰੋ ਸ਼ੌਂਕ ਨਾਲ ਕੰਮ। ਜਿਵੇਂ ਤੁਸੀਂ ਮੂੰਹ ਰੱਖਣਾ, ਕਿੰਨਾ ਰੱਖਣਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖ ਲਿਆ ਕਰੋ ਹੈ ਨਾ। ਆਹ ਚੀਜ਼ ਤੁਸੀਂ ਛੱਡਿਆ ਕਰੋ ਭੈਣੋ, ਜਿਹਦੇ ਪਜਾਮੇ ਵੈਸੇ ਪਜਾਮੇ ਨਾ ਉੱਪਰ ਨੂੰ ਚੜ੍ਹਨ ਦੇ ਨਿੱਕੇ ਮੋਟੇ ਕਾਰਨ ਹੀ ਹੁੰਦੇ ਆ। ਤੁਹਾਨੂੰ ਬਾਕੀ ਵੀਡੀਓ ਦੇਖ ਕੇ ਪੂਰਾ ਸੌਖਾ ਲੱਗ ਹੀ ਗਿਆ ਹੋਣਾ ਐਕਸਪਲੇਨ ਕਹਿ ਹੈ ਨਾ। ਮੈਂ ਅੰਗਰੇਜ਼ੀ ਨਹੀਂ ਮਾਰਦਾ ਕਿਉਂਕਿ ਮੈਂ ਕੱਲ੍ਹ ਵੀ ਕਈ ਭੈਣਾਂ ਨੂੰ ਦੱਸਿਆ ਸੀ ਵੀ ਮੈਂ ਜ਼ਿਆਦਾ ਨਹੀਂ ਪੜ੍ਹਿਆ ਹੈ ਨਾ। ਤਾਂ ਇਹ 'ਚ ਕੋਈ ਜ਼ਿਆਦਾ ਏਡੀ ਗੱਲਬਾਤ ਨਹੀਂ ਹੁੰਦੀ ਵੀ ਕੋਈ ਪੜ੍ਹਿਆ ਜਾਂ ਨਹੀਂ ਹੈ ਨਾ।
ਬਸ ਕੰਮ ਜੇ ਤੁਹਾਡੇ ਸਮਝ ਲੱਗ ਗਿਆ ਤਾਂ ਤੁਸੀਂ ਵੱਧ ਹੀ ਪੜ੍ਹੇ ਹੋ, ਹੈ ਨਾ। ਗੌਰ ਨਾਲ ਬਸ ਆਪਾਂ ਇਹਨੂੰ ਵੇਖਣਾ ਹੁੰਦਾ, ਬਾਕੀ ਆਪਣੇ ਮਨ ਦੇ ਵਿੱਚ ਚਾਅ ਹੋਊਗਾ ਨਾ, ਸਾਰਾ ਕੁਛ ਹੋ ਜਾਂਦਾ। ਕਈ ਮੇਰੀਆਂ ਭੈਣਾਂ ਜਿਹੜੇ ਨਵਾਂ ਕੰਮ ਸ਼ੁਰੂ ਕੀਤਾ ਹੈ ਨਾ, ਉਹਨਾਂ ਦੇ ਦਿਲ 'ਚ ਇਹ ਆ ਵੀ ਮੇਰਾ ਵੀ ਬੁਟੀਕ ਹੋਵੇ, ਤਾਂ ਕੋਈ ਗੱਲਬਾਤ ਹੈ ਨਹੀਂ। ਜੇ ਕੋਈ ਭੈਣ ਆਪਣਾ ਕੰਮ ਨਵਾਂ ਸ਼ੁਰੂ ਕਰਨਾ ਚਾਹੁੰਦੀ ਆ ਤਾਂ ਮੇਰੇ ਕੋਲੋਂ ਬਈ ਫੁੱਲ ਸਪੋਰਟ ਆ, ਹੈ ਨਾ। ਕਰੋ ਆਪਣਾ ਕੰਮ ਸ਼ੁਰੂ, ਅੱਜ ਹੋਰ ਕੱਲ੍ਹ ਹੋਰ, ਤੁਹਾਡਾ ਕੰਮ ਚੱਲ ਹੀ ਪਊਗਾ, ਹੈ ਨਾ, ਜਦੋਂ ਤੁਸੀਂ ਸੱਚੇ ਦਿਲੋਂ ਕੰਮ ਕਰਦੇ ਹੋ। ਆਜੋ ਮੈਂ ਤੁਹਾਨੂੰ ਆਹ ਚੀਜ਼ ਦੱਸ ਦਿਆਂ ਵੀ ਪੱਟ 28 ਸੀ, ਮੈਂ 27 ਕਿਉਂ ਰੱਖਿਆ। ਆਹ ਦੇਖੋ ਭੈਣੋ, ਨੇੜੇ ਕਰਕੇ ਕੈਮਰਾ ਦਿਖਾ ਦਿਓ। ਪੱਟ 28 ਸੀ, ਮੈਂ 27 ਕਿਉਂ ਰੱਖਿਆ? ਤਾਂ ਕਿ ਤੁਹਾਡਾ ਜਿਹਦਾ ਪਜਾਮਾ ਇੱਕ ਤਾਂ ਉੱਪਰ ਨੂੰ ਚੜ੍ਹਦਾ, ਨੰਬਰ 2 'ਤੇ ਜਦੋਂ ਬਹਿੰਦੀਆਂ ਕੁੜੀਆਂ ਤਾਂ ਪਜਾਮਾ ਪਿੱਛੋਂ ਲਹਿ ਜਾਂਦਾ। ਇਹਨੂੰ ਤੁਸੀਂ ਹੁਣ ਇਹਨੂੰ ਫੀਤੇ ਨੂੰ ਇੱਥੇ ਕਰ ਲਿਆ ਕਰੋ 3 3.25 'ਤੇ, ਠੀਕ ਆ। ਹਲੋ, ਮੈਂ ਨਿਸ਼ਾਨ ਜਿਹੜਾ ਉਹ 3.25 'ਤੇ ਲਾ ਲਿਆ। ਆਹ ਨਿਸ਼ਾਨ ਆਪਾਂ ਇੱਕ ਵਾਰੀ 5 'ਤੇ ਲਾਵਾਂਗੇ। ਫਿਰ ਵੀ ਜੇ ਕਿਸੇ ਭੈਣ ਦੀ ਆਹ ਬੈਕ ਚੀਜ਼ ਵੱਧ ਆ, ਹੈ ਨਾ, ਉਹਨੂੰ ਆਪਾਂ ਇਹ ਵੱਧ ਕਰ ਦਿਆਂਗੇ। ਆਹ ਚੀਜ਼ ਨਾ ਕਈ ਵਾਰੀ ਵੱਧ ਜ਼ਿਆਦਾ ਹੁੰਦੀ ਆ, ਹੈ ਨਾ, ਅੱਗੋਂ ਸਾਫ਼ ਹੁੰਦਾ ਜ਼ਿਆਦਾ, ਬੈਕ ਜ਼ਿਆਦਾ ਵੱਧ ਹੁੰਦੀ, ਫਿਰ ਉਹ ਤੁਸੀਂ ਦੇਖ ਲਿਆ ਕਰੋ, ਹੈ ਨਾ, ਦੇਖ ਕੇ ਫਿਰ ਵੱਧ ਕਰ ਸਕਦੇ ਆ। ਇੱਥੋਂ ਆਪਾਂ ਜਿਹੜਾ ਨਿਸ਼ਾਨ ਲਗਾਵਾਂਗੇ ਉਹ 3.5 'ਤੇ ਲਗਾਵਾਂਗੇ, ਠੀਕ ਆ। ਆਹ ਨਿਸ਼ਾਨ ਬਿਲਕੁਲ ਸਿੱਧਾ ਹੀ ਲਾ ਦੇਣਾ ਗਾ। ਲੱਕ ਨੂੰ ਮਿਣਨਾ ਤੇ ਲੱਕ ਨੂੰ ਕਿਵੇਂ ਮਿਣਨਾ, ਹੈ ਨਾ, ਮੰਨ ਕੇ ਚੱਲੋ ਆਹ ਹੋ ਗਿਆ ਆਪਣਾ ਲੱਕ, ਕਮਰ ਕਹਿ ਦਿੰਦੇ ਹੋ ਤੁਸੀਂ, ਹੈ ਨਾ। ਇਹ ਆਹ ਲਓ, ਇਸ ਤਰ੍ਹਾਂ ਪੂਰਾ ਤੁਸੀਂ ਮਿਣ ਲਿਆ ਕਰੋ ਭੈਣੋ, ਠੀਕ ਆ। ਆਹ ਲੱਕ ਹੁੰਦਾ, ਤੁਹਾਨੂੰ ਤਾਂ ਮਿਣਨਾ ਵੀ ਸੌਖਾ। ਆਹ ਚੀਜ਼ ਆਪਣਾ ਲੱਕ ਆ, ਜਿਵੇਂ ਮੇਰਾ ਮੈਨੂੰ ਲੱਗਦਾ ਲੱਕ 35 ਆ ਰਿਹਾ, 35 ਜੇ ਮੰਨ ਕੇ ਚੱਲੋ ਇਸ ਭੈਣ ਦਾ ਲੱਕ ਨਾ 36 ਇੰਚ ਆ, ਜਾਣੀ 9 ਚੌਕਾ 36। ਯਾਦ ਰੱਖਿਓ, ਲੱਕ ਦਾ ਚੌਥਾ ਹਿੱਸਾ ਕਰਨਾ ਤੁਸੀਂ, 9 ਚੌਕਾ 36, ਉਹਦੇ ਵਿੱਚ 4 ਇੰਚ ਪਾ ਦਿਓ। ਔਰ 9 ਚੌਕਾ 36, 9 ਤੇ 1 10 ਤੇ 3 13, ਠੀਕ ਆ। ਫਿਰ ਵੀ ਕਿਸੇ ਚੀਜ਼ ਦੀ ਨਹੀਂ ਸਮਝ ਲੱਗਦੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰੋ, ਮੈਂ ਤੁਹਾਨੂੰ ਫਿਰ ਦੱਸ ਦੂੰ। ਨਹੀਂ ਸਮਝ ਆਉਂਦੀ ਮੈਂ ਆਪੇ ਫੋਨ ਕਰ ਲਊ ਤੁਹਾਨੂੰ, ਹੈ ਨਾ। ਹੁਣ ਇੱਧਰ ਆ ਜਾਓ ਮੂਹਰੀ ਵਾਲੀ ਸਾਈਡ 'ਤੇ। ਤੁਸੀਂ ਆਹ ਨਾ ਇੱਥੋਂ 1.5 ਇੰਚ ਹੀ ਪਾ ਦਿਆ ਕਰੋ, 2 ਇੰਚ ਆਪਾਂ ਨੇ ਨਹੀਂ ਪਾਉਣਾ, ਨਹੀਂ ਤਾਂ ਕਰੀਜ਼ ਫਿਰ ਉੱਧਰ ਨੂੰ ਜਾਣ ਲੱਗ ਜੂ। ਸੈਂਟਰ 'ਚ ਆਪਣੀ ਪਜਾਮੇ ਦੀ ਕਰੀਜ਼ ਆਪਾਂ ਨੂੰ ਇਹ ਹੁੰਦਾ ਵੀ ਡਿੱਗੇ, ਹੈ ਨਾ। ਜਿਹੜੀਆਂ ਭੈਣਾਂ ਤੁਹਾਨੂੰ ਆ ਕੇ ਕਹਿੰਦੀਆਂ ਵੀ ਮੇਰਾ ਪਜਾਮਾ ਇੱਕ ਪਾਸੇ ਨੂੰ ਜਾਂਦਾ, ਉਹਨੂੰ ਕਿ ਤੂੰ ਬੈਲਟ ਵਾਲਾ ਬਣਾ ਲਾ, ਠੀਕ ਆ। ਬੈਲਟ ਵਾਲੇ ਦੀ ਇਹ ਚੀਜ਼ ਤਾਂ ਆਉਂਦੀ ਨਹੀਂ ਗੀ, ਹੈ ਨਾ। ਹੁਣ ਆਪਾਂ ਆਹ ਨਿਸ਼ਾਨ ਨੂੰ ਚੱਕਾਂਗੇ ਇੱਥੋਂ, ਨੇੜੇ ਕਰਕੇ ਦਿਖਾ ਦੂ ਕੈਮਰਾ, ਆ ਜਾਓ। ਆਹ ਫੱਟੀ ਨਾ ਇੱਥੋਂ ਐਂ ਲਾ ਲਿਆ ਕਰੋ। ਇੱਥੋਂ ਜਦੋਂ ਆਪਾਂ ਆਹ ਫੱਟੀ ਲਾ ਲਈ ਨਾ ਇਸ ਤਰ੍ਹਾਂ, ਅਜੇ ਆਪਾਂ ਕਟਿੰਗ ਨਹੀਂ ਕਰਨੀ, ਮੈਂ ਤੁਹਾਨੂੰ ਸਾਰੇ ਨਿਸ਼ਾਨ ਕੱਚੇ ਕਰਕੇ ਦੇਈ ਜਾਂਦਾ। ਆਹ ਨਿਸ਼ਾਨ ਤੁਸੀਂ ਇੱਕ ਵਾਰੀ ਬਿਲਕੁਲ ਸਿੱਧਾ ਲਾ ਲਿਆ ਕਰੋ। ਉਸ ਤੋਂ ਬਾਅਦ ਇਹਨੂੰ 1.5 ਕੁ ਸੂਤ ਨਾ ਡਾਊਨ ਕਰ ਦਿਆ ਕਰੋ ਇਸ ਤਰ੍ਹਾਂ, ਠੀਕ ਆ ਜੀ। ਹੁਣ ਆਪਾਂ ਜਿਹੜੀ ਆਹ ਨਿਸ਼ਾਨ ਲਗਾਉਣਾ ਇੱਥੋਂ ਬਿਲਕੁਲ ਇਹਦੇ ਨਾਲ ਲਾਉਣਾ ਸਿੱਧਾ, ਠੀਕ ਆ। ਥੋੜ੍ਹਾ ਜਿਹਾ ਜਿਵੇਂ ਆਪਣੀ ਝੋਲੀ ਦੀ ਸਿਉਣ ਆਉਂਦੀ ਆ ਉਵੇਂ, ਠੀਕ ਆ ਜੀ। ਹੁਣ ਆਪਾਂ ਨੇ ਆਹ ਨਿਸ਼ਾਨ ਲਗਾਵਾਂਗੇ। ਇਹ ਤੁਸੀਂ ਦੇਖ ਲਿਆ ਕਰੋ ਵੀ ਜ਼ਿਆਦਾ ਡੂੰਘਾਈ ਜੀ ਨਾ ਪਵੇ, ਤਾਂ ਆਪਣੇ ਹਿਸਾਬ ਦੇ ਨਾਲ ਨਾ ਉਵੇਂ ਉਵੇਂ ਦੀ ਸ਼ੇਪ ਦੇ ਲਿਆ ਕਰੋ।
ਇਸ ਤਰ੍ਹਾਂ ਆ ਗਈ। ਫਿਰ ਆਪਾਂ ਫੱਟੀ ਨੂੰ ਤੋੜ ਕੇ ਹੌਲੀ ਹੌਲੀ ਆਹ ਨਿਸ਼ਾਨ ਦੇ ਨਾਲ ਮਿਲਾ ਦੇਣਾ 1.5 ਇੰਚ ਵਾਲੇ ਨਾਲ, ਠੀਕ ਆ। ਇੱਧਰੋਂ ਤੁਸੀਂ ਨੇੜੇ ਕਰਕੇ ਦਿਖਾ ਦਿਆ ਕਰੋ, ਠੀਕ ਆ ਜੀ। ਆਹ ਚੀਜ਼ ਹੋ ਗਈ। ਹੁਣ ਜਿਹੜਾ ਆਪਾਂ ਨੇ ਆਹ ਰੱਖਣਾ ਡਾਊਨਿੰਗ, ਇਹਨੂੰ ਤੁਸੀਂ ਜ਼ਰੂਰ ਰੱਖਿਆ ਕਰੋ ਭੈਣੋ। ਆਹ ਦੇਖੋ, ਵੱਧ ਰੱਖ ਲਿਆ ਕਰੋ ਇਹ ਤੁਹਾਨੂੰ ਬਣਾਉਣ ਵੇਲੇ ਨਾ, ਜਦੋਂ ਤੁਸੀਂ ਬਣਾਉਣਾ ਹੈਗਾ, ਮੰਨ ਕੇ ਚੱਲੋ ਪਜਾਮਾ, ਤੁਸੀਂ ਆਹ ਤੇ ਆਹ ਲੜ ਜੋੜਨੀ, ਐਂ ਝਟਕਾ ਕੇ ਦੇਖ ਲਿਆ ਕਰੋ। ਜਿਹੜੀ ਉੱਪਰ ਬਾਅਦ ਕੱਟ ਹੁੰਦੀ ਉਹਨੂੰ ਉੱਪਰ ਕੱਢਤਾ, ਨੀਚੇ ਹੁੰਦੀ ਤਾਂ ਨੀਚੇ। ਇਹਦੇ ਨਾਲ ਇੱਕ ਤਾਂ ਤੁਹਾਡਾ ਪਜਾਮਾ ਜਿਹੜਾ ਉੱਪਰ ਚੜ੍ਹਦਾ ਸੀ ਉਹ ਹਟ ਜਾਊਗਾ। ਨੰਬਰ 2 'ਤੇ ਮੈਨੂੰ ਆਹ ਗਲਾਈ ਦਾ ਨਿਸ਼ਾਨ ਲਾ ਦਿਆਂ, ਨੇੜੇ ਕਰਕੇ ਦਿਖਾ ਦਿਆ ਕਰੋ। ਇਹ ਦੇਖੋ ਕਿੰਨੀ ਸੋਹਣੀ ਗਲਾਈ ਪਈ ਹੈ। ਤੁਹਾਨੂੰ ਆਪ ਹੀ ਵੈਸੇ ਪਤਾ ਲੱਗ ਜਾਂਦਾ ਹੋਊਗਾ ਹਨਾ ਵੀ ਸਾਡੇ ਇੱਥੇ ਆਹ ਚੀਜ਼ ਦਾ ਫਰਕ ਸੀਗਾ। ਫਿਰ ਵੀ ਸਮੱਸਿਆ ਨਹੀਂ ਹਟਦੀ ਤਾਂ ਬੇਫਿਕਰ ਹੋ ਕੇ ਤੁਸੀਂ ਮੈਨੂੰ ਗੱਲ ਕਰ ਸਕਦੇ ਹੋ, ਫਿਰ ਆਪਾਂ ਉਸੇ ਟੌਪਿਕ 'ਤੇ ਜ਼ਿਆਦਾ ਜ਼ੋਰ ਲਾਵਾਂਗੇ ਜਿੱਥੇ ਤੁਹਾਨੂੰ ਸਮੱਸਿਆ ਆਉਂਦੀ ਹੈ ਹਨਾ। ਹਲੋ, ਹੁਣ ਆਪਾਂ ਕੁਛ ਨਹੀਂ ਕੱਟਣਾ ਇਹਦੇ ਵਿੱਚੋਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਝੋਲੀ ਮਿਣ ਕੇ ਦਿਖਾਈ ਸੀ, ਆਹ ਦੇਖੋ ਇਸ ਤਰ੍ਹਾਂ 11 ਹੋ ਰਿਹਾ, ਇਹ 12 ਹੋ ਜੂ ਬਣ ਕਰਕੇ 11.75 ਤੁਹਾਡੀ ਝੋਲੀ। ਇੱਧਰ ਵੀ ਦਬਾਊਗਾ ਕੁਛ, ਇੱਥੇ ਦਬਾਊ, ਬੈਲਟ ਲੱਗੂ ਨਾਲ। ਇਵੇਂ ਆਪਾਂ ਇੱਥੋਂ ਮਿਣਨਾ। ਆਹ ਦੇਖੋ, ਐਂ ਮਿਣ ਲਿਆ ਨਾ, ਲਓ ਕਿੰਨਾ ਆ ਰਿਹਾ ਇਹ? 7.75। ਮੰਨ ਕੇ ਚੱਲੋ ਤੁਹਾਡਾ 17.5 ਹੁੰਦਾ ਤਾਂ ਇਹ 15.5 ਝੋਲੀ ਤੁਹਾਡੀ ਬੈਕ ਬਣ ਜਾਂਦੀ। 15.5 ਤੇ 12 ਦਾ ਕਿੰਨਾ ਫਰਕ ਹੋ ਗਿਆ ਭੈਣੋ? ਬਸ ਇਹੀ ਟ੍ਰਿਕ ਆ ਵੀ ਤੁਸੀਂ ਜੇ ਇੱਕੋ ਜਿਹਾ ਰੱਖ ਦਿਓਗੇ ਤਾਂ ਤੁਹਾਡਾ ਪਜਾਮਾ ਤਾਂ ਹੀ ਚੜ੍ਹੀ ਜਾਊਗਾ, ਅੰਦਰਲੀ ਸਿਉਣ ਖਿੱਚੀ ਜਾਊਗੀ। ਇੱਕ ਤਾਂ ਇਹ ਹੋ ਗਿਆ ਤੁਹਾਡਾ ਹਨਾ, ਸਾਰਾ ਪਜਾਮਾ ਬਣ ਗਿਆ। ਤੁਸੀਂ ਮੰਨ ਕੇ ਚੱਲੋ ਇਹਦੀ ਸਿਉਣਾ ਦੇ ਇੰਟਰਲੋਕ ਮਾਰ ਲਈ, ਉਹ ਸਿਉਣਾ ਨੂੰ ਇੰਟਰਲੋਕ ਨਾ ਖਿੱਚ ਦਿੰਦੀ ਆ, ਇਕੱਠਾ ਕਰ ਦਿੰਦੀ ਆ। ਜਦੋਂ ਤੁਹਾਡਾ ਸਾਰਾ ਪਜਾਮਾ ਬਣ ਗਿਆ, ਕੱਚੀ ਪਾਉਣ ਤੋਂ ਪਹਿਲਾਂ ਆਹ ਵਾਲੀ ਸਿਉਣ ਨੂੰ ਤੇ ਆਹ ਸਿਉਣ ਵਾਲੀ ਸਿਉਣ ਨੂੰ ਫੜ ਕੇ ਪਾਣੀ ਦਾ ਕੋਈ ਫੁਹਾਰਾ ਵਗੈਰਾ ਰੱਖਿਆ ਕਰੋ, ਮਾਰ ਕੇ ਨਾ ਪੂਰੀ ਜ਼ੋਰ ਦੇ ਨਾਲ ਪ੍ਰੈਸ ਮਾਰ ਕੇ ਨਾ ਸਿਉਣ ਨੂੰ ਆਹ ਜਿਹੜਾ ਵਿੰਗ ਜਿਹਾ ਤਾਂ ਕੱਢ ਦਿਆ ਕਰੋ, ਜਿਵੇਂ ਆਹ ਕੁੱਬ ਜਿਹਾ ਨੀ, ਜਦੋਂ ਤੁਸੀਂ ਕੱਢੋਗੇ ਸਿੱਧਾ ਹੋ ਜੂ ਜਦੋਂ ਪ੍ਰੈਸ ਦੇ ਨਾਲ ਨਰਮਾ ਤਾ ਸਿਲਾਈ ਨੂੰ ਹਨਾ, ਤਾਂ ਇਹ ਸਿਉਣ ਤੁਹਾਡੀ ਬਿਲਕੁਲ ਚੜ੍ਹਦੀ ਨਹੀਂ। ਮੇਰੀ ਫੁੱਲ ਗਰੰਟੀ ਹੈ ਵੀ ਪਜਾਮਾ ਤੁਹਾਡਾ ਚੜ੍ਹ ਨਹੀਂ ਸਕਦਾ ਉੱਪਰ ਨੂੰ ਹਨਾ, ਕਿਉਂਕਿ ਕੁਛ ਇਹ ਖਿੱਚ ਮਾਰ ਦਿੰਦੀ ਹੈ, ਕੁਛ ਮਾੜਾ ਮੋਟਾ ਤੁਸੀਂ ਆਹ ਕੱਪੜਾ ਹੀ ਛੱਡਦੇ, ਉਹ ਤੁਹਾਡਾ ਪਜਾਮਾ ਅੰਦਰਲੀ ਸਾਈਡ ਨੂੰ ਚੜ੍ਹਨ ਲੱਗ ਜਾਂਦਾ ਹਨਾ। ਤਾਂ ਮੈਂ ਕੋਸ਼ਿਸ਼ ਕਰੂੰਗਾ ਵੀ ਇੱਕ ਦਿਨ ਟਾਈਮ ਕੱਢ ਕੇ ਤੁਹਾਨੂੰ ਆਪ ਪਜਾਮਾ ਬਣਾ ਕੇ ਦਿਖਾਵਾਂ, ਤਾਂ ਕਿ ਤੁਹਾਡੀ ਇਹ ਸਮੱਸਿਆ ਦੂਰ ਹੀ ਹੋ ਜੇ ਹਨਾ। ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਰੀਆਂ ਭੈਣਾਂ ਨੇ ਕਮੈਂਟ ਕਰਨੇ ਆ ਹਨਾ। ਤੇ ਜਿਹੜੀਆਂ ਭੈਣਾਂ ਅੱਜ ਹੀ ਚੈਨਲ 'ਤੇ ਆਈਆਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ। ਘੰਟੀ ਜੀ ਹੋਊਗੀ ਇਹਦੇ ਨਾਲ ਹੀ ਇੱਕ, ਉਹ ਵਜਾ ਕੇ ਨਾ ਆਲ ਲਿਖਿਆ ਇੱਥੇ, ਉਹ ਬਟਨ 'ਤੇ ਸੈੱਟ ਕਰ ਦਿਓ ਹਨਾ। ਜਿਹੜੀਆਂ ਭੈਣਾਂ ਘੱਟ ਪੜ੍ਹੀਆਂ ਉਹ ਬੱਚਿਆਂ ਤੋਂ ਕਰਵਾ ਲਿਆ ਕਰੋ ਹਨਾ। ਹਲੋ, ਇਸ ਤਰ੍ਹਾਂ ਆਪਾਂ ਉਵੇਂ ਗਲਾਈ ਦੇਵਾਂਗੇ ਜੀ। ਲਓ ਜੀ, ਵੀਡੀਓ ਨੂੰ 3-4 ਵਾਰੀ ਜਦੋਂ ਦੇਖੋਗੇ ਤੁਸੀਂ, ਤੁਹਾਨੂੰ ਸਾਰਾ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਜਾਊਗਾ ਵੀ ਮੇਰੇ ਇੱਥੇ ਫਾਲਟ ਸੀਗਾ ਆਹ ਚੀਜ਼ ਦਾ ਹਨਾ, ਉਹ ਨਿਕਲ ਗਿਆ। ਕੱਪੜਾ ਆਪਾਂ ਸਾਰਾ ਇੱਕ ਪਾਸੇ ਬਚਾਉਣਾ, ਵੇਸਟ ਆਪਾਂ ਨਹੀਂ ਕਰਨਾ ਹਨਾ। ਫਿਰ ਉਵੇਂ ਆਪਾਂ ਨੂੰ ਸੁਭਾਅ ਬਣ ਜੂ। ਲਓ ਹੁਣ ਆਪਾਂ ਮੈਂ ਇਹਨੂੰ ਵੀ ਕੱਟ ਦਿਆਂ।
ਵੀਡੀਓ ਨੂੰ ਨਾ ਅੱਗੇ ਅੱਗੇ ਸ਼ੇਅਰ ਕਰਦੇ ਰਿਹਾ ਕਰੋ, ਜਿਵੇਂ ਤੁਹਾਨੂੰ ਸਮੱਸਿਆ ਆਉਂਦੀ ਸੀ, ਇਹ ਸਾਰੀਆਂ ਭੈਣਾਂ ਨੂੰ ਹੀ ਆਉਂਦੀ ਆ, ਕਿਉਂਕਿ ਮੈਨੂੰ ਨਹੀਂ ਲੱਗਦਾ ਕੋਈ ਇੰਨਾ ਮੱਥਾ ਮਾਰਦਾ ਹੋਊ। ਅਗਲਾ ਕਹਿੰਦਾ ਆਪਾਂ ਕੀ ਲੈਣਾ, ਆਪਾਂ ਵੀਡੀਓ ਪਾਤੀ, ਬਸ ਆਪਣਾ ਕੰਮ ਖਤਮ। ਲਓ ਠੀਕ ਹੈ ਜੀ। ਹੁਣ ਆਪਾਂ ਜਿਹੜਾ ਆਹ ਕੱਟਣਾ, ਆਪਾਂ ਇਹਨੂੰ ਇੱਥੋਂ ਇੰਨਾ ਫਰਕ ਪਾ ਦੇਣਾ। ਆ ਦੇਖੋ, ਆਪਾਂ ਕੋਈ ਫਰਕ ਨਹੀਂ ਪਾਇਆ, ਇਹ ਕਟਿੰਗ ਦੇ ਵਿੱਚ ਹੀ ਹੁੰਦਾ ਇੰਨਾ ਆਪਦੀ ਆਪ। ਦੇਖੋ, ਆਪ ਹੀ ਵੱਧ ਗਿਆ ਜਿੰਨਾ ਇਹਨੂੰ ਵਧਣਾ ਚਾਹੀਦਾ ਸੀ, ਇੰਨਾ ਵੱਧ ਗਿਆ ਨਾ। ਹੁਣ ਤੁਸੀਂ ਇਹਨੂੰ ਫੋਲਡ ਕਰਕੇ ਦੇਖ ਲਿਆ ਕਰੋ, ਮੋੜ ਕੇ। ਆ ਦੇਖੋ, ਤੁਹਾਡੇ ਸਾਹਮਣੇ ਹੀ ਆ, ਠੀਕ ਆ। ਹੁਣ ਜਦੋਂ ਤੁਸੀਂ ਤਰਪਾਈ ਕਰੋਗੇ, ਇਹ ਨਹੀਂ ਹੈ ਵੀ ਤੁਹਾਡਾ ਤਰਪਾਈ 'ਚ ਬਲ ਪਊਗਾ। ਜੇ ਕੋਈ ਮਾੜੀ ਜਿਹੀ ਵੀ ਸੂਤ ਭਰਦਾ ਵੀ ਹੁੰਦਾ ਨਾ, ਉਹਨੂੰ ਚੱਕ ਦਿਆ ਕਰੋ ਇਸ ਤਰ੍ਹਾਂ। ਬਿਲਕੁਲ ਸਹੀ ਹੈ। ਇੱਥੇ ਤੁਸੀਂ ਆਪਦਾ ਜਿੰਨਾ ਤੁਹਾਡਾ ਲੱਕ ਆ ਉਹ ਲਿਖ ਲਿਆ ਕਰੋ, ਹਨਾ। ਲੱਕ ਤੋਂ ਕਿੰਨੇ ਇੰਚ ਲਾਸਟਿਕ ਘੱਟ ਪਾਉਣੀ ਆ, ਹਨਾ, ਉਹ ਤੁਸੀਂ ਮੈਨੂੰ ਜਦੋਂ ਕਮੈਂਟ ਕਰੋਗੇ ਮੈਂ ਤੁਹਾਨੂੰ ਦੱਸ ਦੂੰਗਾ, ਹਨਾ, ਸਾਰਾ ਇਹਦਾ ਕੀ ਪ੍ਰੋਸੈਸ ਆ। ਹੋਰ ਬਾਕੀ ਜੇ ਕਿਸੇ ਭੈਣ ਨੂੰ ਕਿਸੇ ਵੀ ਚੀਜ਼ ਦੀ ਦਿੱਕਤ ਆਉਂਦੀ ਆ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ ਭੈਣੋ। ਜੇ ਵੀਡੀਓ ਵਧੀਆ ਲੱਗਦੀ ਆ ਤਾਂ ਤੁਸੀਂ ਕਮੈਂਟ ਕਰਨੇ ਹੀ ਕਰਨੇ ਆ, ਤਾਂ ਕਿ ਉਹਦੇ ਨਾਲ ਮੈਨੂੰ ਠੀਕ ਲੱਗਦਾ ਵੀ ਵਧੀਆ, ਹਾਂ ਮੇਰੀਆਂ ਭੈਣਾਂ ਗੌਰ ਨਾਲ ਵੀਡੀਓ ਵੇਖਦੀਆਂ, ਹਨਾ। ਬਾਕੀ ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਦਿਨ ਵੀ ਚੜ੍ਹਨ ਵਾਲਾ, ਹਨਾ, ਤਾਂ ਇਸ ਵੇਲੇ ਕਸਟਮਰ ਆਉਣ ਲੱਗ ਜਾਂਦੇ, ਹੁਣ ਮੈਂ ਆਪਦਾ ਤਿਆਰ ਹੋਣਾ ਹੁੰਦਾ, ਹਨਾ। ਬਾਕੀ ਜੇ ਕੋਈ ਵੀ ਸਮੱਸਿਆ ਆਉਂਦੀ ਹੈ, ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ, ਸੰਗਣ ਵਾਲੀ ਗੱਲ ਨਹੀਂ ਕੋਈ ਵੀ, ਤੁਹਾਡੇ ਆਪਣੇ ਭਰਾ ਦਾ ਚੈਨਲ ਆ, ਠੀਕ ਆ। ਮੈਂ ਤੁਹਾਨੂੰ ਆਪਦੀਆਂ ਭੈਣਾਂ ਬਣਾ ਕੇ ਸਿਖਾਉਣਾ, ਨਹੀਂ ਕੋਈ ਨਹੀਂ ਮੱਥਾ ਮਾਰਦਾ ਇੰਨਾ, ਠੀਕ ਆ ਜੀ। ਪਿਓਰ ਪੰਜਾਬੀ ਦੇ ਵਿੱਚ ਸਮਝਾਉਣਾ। ਮੈਂ ਤੁਹਾਨੂੰ ਜਦੋਂ ਆਪਾਂ ਸ਼ੁਰੂ ਕੀਤਾ ਚੈਨਲ, ਮੇਰਾ ਖਿਆਲ ਮੈਂ ਦੱਸਿਆ ਸੀ ਕਿ ਮੈਨੂੰ ਨਾ ਹੀ ਤਾਂ ਅੰਗਰੇਜ਼ੀ ਆਉਂਦੀ ਹੈ ਤੇ ਨਾ ਹੀ ਮੈਂ ਮਾਰਾਂ, ਠੀਕ ਆ। ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ ਜੀ, ਧੰਨਵਾਦ।